ਅੱਜ ਵਿਸਾਖੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ khalsa sajna diwas। ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਸੰਗਤ। ਅਕਾਲ ਤਖਤ ਸਾਹਿਬ ਨੇ ਅੱਜ ਘਰ ਘਰ ਖਾਲਸਾਈ ਝੰਡੇ ਲਗਾਉਣ ਦਾ ਦਿੱਤਾ ਹੈ ਹੁਕਮ। ਅੱਜ ਵਿਸਾਖੀ ਮੌਕੇ ਪਾਕਿਸਤਾਨ ਲਈ ਰਵਾਨਾ ਹੋਇਆ 929 ਸ਼ਰਧਾਲੂਆਂ ਦਾ ਜੱਥਾ। ਪਾਕਿਸਤਾਨ ਸਥਿਤ ਗੁਰਧਾਮਾਂ ਦੇ ਕਰਨਗੇ ਦਰਸ਼ਨ। 22 ਅਪ੍ਰੈਲ ਨੂੰ ਹੋਏਗੀ ਵਾਪਸੀ। ਜਲਿਆਂਵਾਲਾ ਬਾਗ ਦੇ ਖੂਨੀ ਸਾਕੇ ਦੇ ਸ਼ਹੀਦਾਂ ਦੀ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰ ਰਿਹਾ ਪੂਰਾ ਦੇਸ਼। ਪ੍ਰਧਾਨ ਮੰਤਰੀ ਮੋਦੀ ਨੇ ਵੀ ਸ਼ਹਾਦਤ ਨੂੰ ਕੀਤਾ ਨਮਨ। ਬੋਲੇ, ਜਲਿਆਂਵਾਲਾ ਬਾਗ ਦੀ ਘਟਨਾ ਆਜ਼ਾਦੀ ਦੀ ਲੜਾਈ ਦੀ ਬਣੀ ਚੀਰ ਗਾਥਾ। ਕਾਂਗਰਸ ਅੱਜ ਕਰ ਸਕਦੀ ਹੈ ਪੰਜਾਬ ਦੇ ਉਮੀਦਵਾਰਾਂ ਦਾ ਐਲਾਨ। ਦਿੱਲੀ ਦੇ ਵਿੱਚ ਚੋਣ ਕਮੇਟੀ ਦੀ ਬੈਠਕ 'ਚ ਲੱਗੇਗੀ ਮੋਹਰ। ਹਰਿਆਣਾ, ਹਿਮਾਚਲ, ਦਿੱਲੀ ਦੇ ਉਮੀਦਵਾਰਾਂ ਦੀ ਲਿਸਟ ਵੀ ਹੋ ਸਕਦੀ ਹੈ ਜਾਰੀ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵੀ ਆ ਸਕਦੀ ਹੈ ਪਹਿਲੀ ਲਿਸਟ। ਹਰਸਿਮਰਤ ਕੌਰ ਬਾਦਲ ਦਾ ਬਠਿੰਡਾ ਤੋਂ ਨਾਂ ਤੈਅ। ਚੰਦੂ ਮਾਜਰਾ ਨੂੰ Anandpur Sahib ਤਾਂ ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਹੋ ਸਕਦੇ ਨੇ ਉਮੀਦਵਾਰ। ਅੱਜ ਲਗਾਤਾਰ ਦੂਜੇ ਦਿਨ ਅਸਮ ਦੇ ਵਿੱਚ ਪ੍ਰਚਾਰ ਕਰਨਗੇ ਸੀਐਮ ਮਾਨ। ਕੱਲ ਬੀਜੇਪੀ ਤੇ ਵੀ ਬੋਲਿਆ ਸੀ ਹਮਲਾ, ਬੀਜੇਪੀ ਸਭ ਤੋਂ ਵੱਡੀ ਝੂਠੀ ਪਾਰਟੀ। ਲੋਕ ਸਭਾ ਚੋਣਾਂ ਦੇ ਲਈ ਕੱਲ ਜਾਰੀ ਹੋਵੇਗਾ ਬੀਜੇਪੀ ਦਾ ਮੈਨੀਫੈਸਟੋ। ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ, ਜੇਪੀ ਨੱਡਾ, ਅਮਿਤ ਸ਼ਾਹ ਕਰਨਗੇ ਐਲਾਨ। ਭਾਜਪਾ ਦੇ ਚੋਣ ਮਨੋਰਥ ਪੱਤਰ ਦੇ ਵਿੱਚ ਗਰੀਬੀ, ਯੁਵਾ, ਅੰਨਦਾਤਾ, ਨਾਰੀ ਤੇ ਰਹੇਗਾ ਫੋਕਸ। ਨੂੰਹ ਪੁੱਤ ਦੇ ਬੀਜੇਪੀ 'ਚ ਸ਼ਾਮਿਲ ਹੋਣ ਤੇ ਬੋਲੇ ਅਕਾਲੀ ਲੀਡਰ ਸਿਕੰਦਰ ਸਿੰਘ ਮਲੂਕਾ, ਮੈਂ ਬੱਚਿਆਂ ਨੂੰ ਬੀਜੇਪੀ 'ਚ ਜਾਣ ਤੋਂ ਰੋਕਿਆ ਸੀ, ਬਾਕੀ ਉਹਨਾਂ ਦੀ ਮਰਜ਼ੀ, ਮੈਂ ਅਕਾਲੀ ਦਲ ਦੇ ਵਿੱਚ ਹੀ ਹਾਂ। ਪਟਿਆਲਾ ਦੇ ਵਿੱਚ ਟਿਕਟ ਲਈ ਕਾਂਗਰਸ 'ਚ ਖਿੱਚੋਤਾਣ, ਵਿਰੋਧ ਕਰਨ ਵਾਲੇ ਕਾਂਗਰਸੀਆਂ ਨੂੰ ਡਾਕਟਰ ਗਾਂਧੀ ਦਾ ਜਵਾਬ। ਬੋਲੇ, ਕਿਸੇ ਦੇ ਬਾਈਕਾਟ ਦੇ ਨਾਲ ਨਹੀਂ ਪੈਂਦਾ ਕੋਈ ਫਰਕ, ਜੇਕਰ ਟਿਕਟ ਮਿਲੀ ਤਾਂ ਜੀ ਜਾਨ ਨਾਲ ਲੜਾਂਗਾ ਚੋਣ। ਵਿਕਰਮ ਅਦਿੱਤਿਆ ਨੂੰ ਲੈ ਕੇ ਕੰਗਨਾ ਰਣੌਤ ਦਾ ਵੱਡਾ ਦਾਅਵਾ। ਦਿੱਲੀ ਦੇ ਵਿੱਚ ਬੀਜੇਪੀ ਦਫ਼ਤਰ ਦੇ ਕਈ ਚੱਕਰ ਲਾ ਚੁੱਕੇ ਨੇ ਵਿਕਰਮ ਅਦਿੱਤਿਆ, ਹੋ ਸਕਦਾ ਹੈ ਜਲਦ ਹੀ ਇੱਕੋ ਟੀਮ ਦਾ ਹੋਈਏ ਹਿੱਸਾ। ਮਹਿੰਦਰਗੜ੍ਹ ਸਕੂਲ ਬੱਸ ਹਾਦਸੇ ਨਾਲ ਜੁੜੀ ਸੀਸੀਟੀਵੀ ਆਈ ਸਾਹਮਣੇ। ਹਾਦਸੇ ਤੋਂ ਪਹਿਲਾਂ ਖੇੜੀ ਪਿੰਡ ਦੇ ਵਿੱਚ 10 ਮਿੰਟ ਰੁਕੀ ਰਹੀ ਬੱਸ। ਚਾਰ ਦੋਸਤਾਂ ਦੇ ਨਾਲ ਮਿਲ ਕੇ ਬੱਸ ਦੇ ਅੰਦਰ ਹੀ ਡਰਾਈਵਰ ਨੇ ਪੀਤੀ ਸੀ ਸ਼ਰਾਬ। ਅੰਬਾਲਾ ਦੇ ਵਿੱਚ ਮਹਿਲਾ ਨੇ ਦਿੱਤੀ ਕਾਰੋਬਾਰੀ ਦੀ ਬਲੀ। ਪੁਲਿਸ ਜਾਂਚ ਦੇ ਵਿੱਚ ਬੋਲੀ ਮਹਿਲਾ, 4-5 ਦਿਨਾਂ ਤੋਂ ਮਾਤਾ ਮੰਗ ਰਹੀ ਸੀ ਨਰਬਲੀ। ਮਹਿਲਾ ਦੇ ਸਣੇ ਉਸਦੇ ਭਰਾ ਤੇ ਭਰਜਾਈ ਗ੍ਰਿਫਤਾਰ। ਦਿੱਲੀ ਦੇ ਸੀਲਮਪੁਰ ਦੇ ਇਲਾਕੇ ਦੇ ਵਿੱਚ ਦਿਨ ਦਿਹਾੜੇ ਨੌਜਵਾਨ ਨੂੰ ਮਾਰੀ ਗਈ ਗੋਲੀ। ਪਿੱਛੋਂ ਆਏ ਬਦਮਾਸ਼ ਨੇ ਸਿਰ ਤੇ ਕੀਤਾ ਫਾਇਰ। ਸੀਸੀਟੀਵੀ ਵੀ ਆਈ ਸਾਹਮਣੇ, ਸ਼ਖਸ ਦੀ ਹਾਲਤ ਗੰਭੀਰ। ਫਿਰੋਜ਼ਪੁਰ ਦੇ ਵਿੱਚ ਸਵਾਲਾਂ 'ਚ ਘਿਰੀ ਪੁਲਿਸ। ਏਐਸਆਈ ਤੇ ਮਹਿਲਾ ਨੂੰ ਲੱਤਾਂ ਮਾਰਨ ਦੇ ਇਲਜ਼ਾਮ। ਕੈਮਰੇ 'ਚ ਕੈਦ ਹੋਈਆਂ ਤਸਵੀਰਾਂ, ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ। ਮੁਕਤਸਰ ਤੇ ਆਪ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਦਿਖਾਈ ਦਲੇਰੀ। ਗੱਡੀ ਪਿੱਛੇ ਲਗਾ ਕੇ ਤਿੰਨ ਲੁਟੇਰਿਆਂ ਨੂੰ ਕੀਤਾ ਕਾਬੂ। ਰਾਹ 'ਚ ਸ਼ਖਸ ਨੂੰ ਲੁੱਟਣ ਦੀ ਕਰ ਰਹੇ ਸੀ ਕੋਸ਼ਿਸ਼। ਪੰਜਾਬ ਸਮੇਤ ਉੱਤਰ ਭਾਰਤ ਦੇ ਵਿੱਚ ਅੱਜ ਤੋਂ ਬਦਲੇਗਾ ਮੌਸਮ ਦਾ ਮਿਜਾਜ਼। ਅਗਲੇ 3 ਦਿਨ ਬਰਸਾਤ ਦੇ ਆਸਾਰ, ਗੜੇਮਾਰੀ ਦੇ ਨਾਲ ਚੱਲ ਸਕਦੀ ਹੈ ਤੇਜ਼ ਹਵਾ।
ਸਤਿ ਸ਼੍ਰੀ ਅਕਾਲ, 9 ਵਜੇ ਦੇ ਬੁਲੇਟਿਨ 'ਚ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਾਂਗੇ ਅੱਜ ਵਿਸਾਖੀ ਅਤੇ ਖਾਲਸੇ ਸਾਜਨਾ ਦੇ ਦਿਹਾੜੇ ਤੋਂ। ਅੱਜ ਪੰਜਾਬ ਭਰ ਦੇ ਵਿੱਚ ਵਿਸਾਖੀ ਅਤੇ ਖਾਲਸਾ ਦੇ ਸਾਜਨਾ ਦਿਹਾੜੇ ਦੀ ਰੌਣਕ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਦੱਸਦੇ ਕਿ ਗੁਰੂ ਘਰ ਦੇ ਵਿੱਚ ਸੰਗਤ ਪਹੁੰਚ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸਵੇਰ ਤੋਂ ਹੀ ਸੰਗਤਾਂ ਸੀਸ ਨਵਾ ਰਹੀਆਂ ਨੇ। ਖਾਲਸੇ ਦੀ ਜਨਮ ਭੂਮੀ sri anandpur sahib ਦੇ ਵਿੱਚ ਵੀ ਸੰਗਤਾਂ ਦਾ ਸੈਲਾਬ ਉਮੜਿਆ ਹੈ। ਖਾਲਸੇ ਦੇ ਰੰਗ ਦੇ ਵਿੱਚ sri anandpur sahib ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਵੱਡੀ ਗਿਣਤੀ 'ਚ ਗੁਰੂ ਘਰ 'ਚ ਨਤਮਸਤਕ ਹੋ ਰਹੇ ਨੇ ਸ਼ਰਧਾਲੂ ਔਰ ਇਤਿਹਾਸਿਕ ਤੀਰਥ ਸਥਾਨਾਂ ਤੇ ਤਾਂ ਪਹੁੰਚ ਹੀ ਰਹੇ ਨੇ, ਬਲਕਿ ਆਪਣੇ ਆਪਣੇ ਇਲਾਕੇ, ਆਪਣੇ ਆਪਣੇ ਘਰਾਂ ਦੇ ਨੇੜੇ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਪਹੁੰਚ ਰਹੀ ਹੈ, ਕਿਉਂਕਿ ਪਰਸੋਂ ਤੋਂ ਹੀ ਅਖੰਡ ਪਾਠ ਸਾਹਿਬ ਰੱਖੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਅੱਜ ਭੋਗ ਪਾਏ ਜਾਣਗੇ ਔਰ ਉੱਥੇ ਕੀਰਤਨ ਹੋਏਗਾ। ਤਾਂ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਨੇ ਉਹ ਜਿੱਥੇ ਵੀ ਉਹਨਾਂ ਦੀ ਪਹੁੰਚ ਹੈ ਉੱਥੋਂ ਤੱਕ ਜਾ ਕੇ ਨਤਮਸਤਕ ਹੋ ਰਹੀਆਂ ਨੇ। ਤਾਂ ਇਸੇ ਤਰੀਕੇ ਦੇ ਦੱਸ ਦਈਏ ਕਿ khalsa sajna diwas ਮਨਾਇਆ ਜਾਂਦਾ ਹੈ। ਤਾਂ ਅੱਜ ਦੇ ਦਿਨ ਖਾਲਸਾ ਦੀ ਸਾਜਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਦੇ ਵੱਲੋਂ ਕੀਤੀ ਗਈ ਸੀ। ਤਾਂ ਜਿਸ ਦੇ ਸੰਦਰਭ ਦੇ ਵਿੱਚ ਅੱਜ khalsa sajna diwas ਖਾਲਸਾ ਮਨਾਉਂਦਾ ਹੈ। ਔਰ ਸ਼੍ਰੀ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੁੰਦੀ ਹੈ। ਹਾਲਾਂਕਿ ਰੋਜ਼ਾਨਾ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ, ਪਰ ਅੱਜ ਦੇ ਦਿਨ ਨੂੰ ਜ਼ਿਆਦਾ ਹਰਸ਼ੋੱਲਾਸ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਜਿੱਥੇ ਇੱਕ ਪਾਸੇ ਵਿਸਾਖੀ ਦਾ ਤਿਉਹਾਰ ਹੈ ਤਾਂ ਉੱਥੇ ਦੂਸਰੇ ਪਾਸੇ khalsa sajna diwas. ਤਾਂ ਨਿਤਿਸ਼ ਸਬਰਵਾਲ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਮੇਰੇ ਨਾਲ ਲਾਈਵ ਮੌਜੂਦ ਨੇ, ਸਿੱਧਾ ਰੁਖ ਕਰਦੇ ਹਾਂ ਉਹਨਾਂ ਦਾ। ਨਿਤਿਸ਼, ਬਹੁਤ ਵੱਡੀ ਗਿਣਤੀ 'ਚ ਸੁਭਾਵਿਕ ਤੌਰ ਤੇ ਸੰਗਤ ਨਤਮਸਤਕ ਹੋ ਰਹੀ ਹੈ ਕਿਉਂਕਿ ਅੱਜ ਵੱਡਾ ਦਿਨ ਹੈ, ਖਾਲਸਾ ਸਾਜਿਆ ਗਿਆ ਸੀ ਅੱਜ। ਤਾਂ ਕੀ ਕੁਝ ਤਸਵੀਰ ਹੈ, ਤੁਹਾਡੀ ਜ਼ਬਾਨੀ ਸਮਝਣਾ ਚਾਹਾਂਗੇ।
ਜੀ ਬਿਲਕੁਲ, ਅੱਜ ਦੇ ਦਿਨ ਹੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਪੰਜ ਪਿਆਰੇ ਜੋ ਨੇ ਸਜਾਏ ਗਏ ਸੀ ਔਰ ਅੱਜ ਦੇ ਦਿਨ ਹੀ ਜੋ ਖਾਲਸਾ ਪੰਥ ਦੀ ਜੋ ਸਾਜਨਾ ਹੈ ਉਹ ਕੀਤੀ ਗਈ ਸੀ। ਔਰ ਕਹਿ ਸਕਦੇ ਹਾਂ ਕਿ ਸਿੱਖ ਜਗਤ ਦੇ ਵਿੱਚ ਇਸ ਦਿਨ ਨੂੰ ਲੈ ਕੇ ਬੜਾ ਹੀ ਇੰਤਜ਼ਾਰ ਰਹਿੰਦਾ ਹੈ ਔਰ ਇੱਕ ਕਹਿ ਸਕਦੇ ਹਾਂ ਕਿ ਸਿੱਖ ਜਗਤ ਨੂੰ ਮਾਣ ਵੀ ਮਹਿਸੂਸ ਹੁੰਦਾ। ਚਾਹੇ ਗੱਲ ਕਰ ਲਈਏ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ ਨੂੰ, ਤਾਂ ਇਸ ਦੇ ਦਿਹਾੜੇ ਜੋ ਹੈ ਸੰਗਤ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਉੱਥੇ ਹੀ ਜੋ ਖਾਲਸੇ ਸਥਾਪਨਾ ਦੀ ਜੋ ਧਰਤੀ ਹੈ sri anandpur sahib, ਉੱਥੇ ਜਾ ਕੇ ਨਤਮਸਤਕ ਹੁੰਦੀਆਂ ਨੇ। ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਰੂਹਾਨੀਅਤ ਦਾ ਕੇਂਦਰ ਹੈ ਔਰ ਇੱਥੇ ਸੰਗਤਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਮਨ 'ਚ ਖਿੱਚ ਰਹਿੰਦੀ ਹੈ ਕਿ ਅਸੀਂ ਇੱਥੇ ਜਾ ਕੇ ਵਾਹਿਗੁਰੂ ਦੇ ਚਰਨਾਂ 'ਚ ਸੀਸ ਝੁਕਾਈਏ, ਨਤਮਸਤਕ ਹੋਈਏ। ਔਰ ਹੁਣ ਵੀ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਫਿਲਹਾਲ ਸਵੇਰੇ 9 ਵਜੇ ਦਾ ਹੀ ਸਮਾਂ ਹੈ ਔਰ ਸੰਗਤ ਦੂਰ ਦਰਾਡੇ ਤੋਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ।
ਜੀ
ਔਰ ਕਹਿ ਸਕਦੇ ਹਾਂ ਕਿ ਜੋ ਸ਼ਰਧਾਲੂਆਂ ਦੇ ਜ਼ਿਹਨ ਵਿੱਚ ਇੱਕ ਸ਼ਰਧਾ ਭਾਵਨਾ ਜੋ ਸਤਿਕਾਰ ਹੁੰਦਾ ਤਾਂ ਉਸ ਦੇ ਸਦਕਾ ਉਹ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਕੁਝ ਸੰਗਤਾਂ ਸਾਡੇ ਨਾਲ ਇੱਥੇ ਮੌਜੂਦ ਵੀ ਨੇ, ਗੱਲਬਾਤ ਕਰ ਲੈਂਦੇ ਇਹਨਾਂ ਨਾਲ। ਕਿੱਥੋਂ ਤੁਸੀਂ ਆਏ ਹੋ ਔਰ ਅੱਜ ਦੇ ਇਸ ਮੁਕੱਦਸ ਦਿਨ ਮੌਕੇ ਤੁਸੀਂ ਵਾਹਿਗੁਰੂ ਦੇ ਚਰਨਾਂ 'ਚ ਸੀਸ ਝੁਕਾਉਣ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੁਰੂਕਸ਼ੇਤਰ ਸ਼ਹਿਰ ਤੋਂ ਆਏ ਹਾਂ, ਹਰਿਆਣਾ ਤੋਂ। ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਮਸਕਾਰ ਕਰਨ ਆਏ ਹਾਂ ਤੇ ਖਾਲਸਾ ਸਿਰਜਣ ਦਿਵਸ ਦੀ ਮਹਾਰਾਜ ਤੋਂ ਅਸੀਸਾਂ ਲੈਣ ਆਏ ਹਾਂ, ਇੱਥੇ ਸੈਲੀਬ੍ਰੇਟ ਕਰਨ ਆਏ ਹਾਂ। ਵਿਸਾਖ ਧਿਰਨ ਕਿਉ ਵਾਢੀਆ ਜਿਨਾ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਦੋਹ।
ਵਿਸਾਖ ਦੇ ਮਹੀਨੇ ਦੀਆਂ, ਵਿਸਾਖ ਦੇ ਸੰਗਰਾਂਦ ਦੇ ਦਿਹਾੜੇ ਦੀਆਂ ਅੱਜ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਦੇ ਦਿਨ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਅਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਸਾਨੂੰ ਵੀ ਆਪਣਾ ਸਰਦਾਰੀਆਂ ਬਖਸ਼ੀਆਂ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਅਗਰ ਗੁਰੂ ਸਾਹਿਬ ਸਾਨੂੰ ਸਰਦਾਰੀਆਂ ਨਾ ਬਖਸ਼ਦੇ ਤੇ ਅੱਜ ਆਪਾਂ ਵੀ ਰੁਲਦੇ ਫਿਰਦੇ। ਗੁਰੂ ਸਾਹਿਬ ਨੇ ਸਾਨੂੰ ਆਪਣੀ ਗਲਵਕੜੀ ਚ ਲਿੱਤਾ। ਗੁਰੂ ਸਾਹਿਬ ਨੇ ਖੁਦ ਅੰਮ੍ਰਿਤ ਛਕਿਆ ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਇਸ ਦਿਹਾੜੇ ਨੂੰ ਅੱਜ ਸੰਗਤਾਂ ਬਹੁਤ ਇੱਥੇ ਬਹੁਤ ਹੀ ਸ਼ਾਨ ਬਾਨ ਨਾਲ ਮਨਾ ਰਹੀਆਂ ਹਨ। ਸੇਵਾ, ਲੰਗਰਾਂ ਦੀ ਸੇਵਾ, ਹੋਰ ਇੱਥੇ ਅੰਮ੍ਰਿਤ ਵੀ ਛਕਾਇਆ ਜਾਣਾ ਹੈ ਅੱਜ ਅਕਾਲ ਤਖਤ ਸਾਹਿਬ ਤੇ 12 ਵਜੇ। ਹੋਰ ਵੀ ਕਈ ਸਥਾਨਾਂ ਤੇ ਅੰਮ੍ਰਿਤ ਛਕਾਇਆ ਜਾ ਰਿਹਾ ਹੈ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਣੇ ਨੇੜੇ ਤੇੜੇ ਵਾਲੇ ਸਥਾਨਾਂ ਤੇ ਪਹੁੰਚ ਕੇ ਅੰਮ੍ਰਿਤਪਾਨ ਕਰੋ ਅਤੇ ਸਿੱਖੀ ਬਾਣੀ ਅਤੇ ਬਾਣੇ ਦੇ ਧਾਰਨੀ ਬਣੋ ਅਤੇ ਸਿੱਖ ਪੰਥ ਵਿੱਚ ਆ ਕੇ ਆਪਣੇ ਆਪ ਨੂੰ ਇੱਕ ਵੱਖਰਾ ਜੋ ਮਾਣ ਹੈ ਉਹ ਮਹਿਸੂਸ ਕਰੋ।
ਅੱਜ ਸਮੁੱਚੇ ਖਾਲਸਾ ਜਗਤ ਨੂੰ ਮਾਣ ਹੋ ਰਿਹਾ ਹੈ ਕਿ ਦਸਮ ਪਿਤਾ ਦੇ ਵੱਲੋਂ ਜੋ ਸਿਰਜਣਾ ਕੀਤੀ ਗਈ ਸੀ, ਅੱਜ ਕੌਮ ਵੀ ਉਸੇ ਰਾਹਾਂ ਤੇ ਚੱਲਦੀ ਵਿਖਾਈ ਦਿੰਦੀ ਹੈ। ਕੀ ਅਰਦਾਸ ਬੇਨਤੀ ਕੀਤੀ ਹੈ ਅੱਜ ਤੁਸੀਂ ਅੰਦਰ ਦਰਸ਼ਨ ਦੀਦਾਰੇ ਵੀ ਕਰਦੇ ਹੋ?
ਹਾਂਜੀ, ਅਰਦਾਸ ਬੇਨਤੀ ਇਹੀ ਕੀਤੀ ਹੈ ਕਿ ਸਿੱਖ ਕੌਮ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ। ਕਿਸਾਨਾਂ ਨੇ ਵੀ ਜਿਹੜੇ ਮੋਰਚੇ ਤੇ ਆਏ ਨੇ ਉਹਨਾਂ ਨੂੰ ਵੀ ਸਫਲਤਾ ਮਿਲੇ, ਉਹਨਾਂ ਦੇ ਜੀਵਨ ਵਿੱਚ ਵੀ ਆਪਣਾ ਉਹਨਾਂ ਨੂੰ ਵੀ ਇਹ ਜਿਹੜੇ ਵਿਸਾਖ ਦੇ ਉਹਨਾਂ ਦਾ ਸਭ ਤੋਂ ਸ਼ੁਭ ਦਿਹਾੜਾ ਹੁੰਦਾ ਜਿਸ ਦਿਨ ਉਹ ਫਸਲ ਕੱਟਦੇ ਨੇ, ਤੇ ਉਹ ਵੀ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਆਪਣੀਆਂ ਜੀਵਨ ਵਿੱਚ ਅੱਗੇ ਵਧਣ।
ਤਾਂ ਬਿਲਕੁਲ ਇਹ ਸੰਗਤਾਂ ਅਰਦਾਸ ਬੇਨਤੀਆਂ ਕਰਦੀਆਂ ਹੋਈਆਂ ਵਿਖਾਈ ਦਿੰਦੀਆਂ ਨੇ। ਕੁਝ ਹੋਰ ਵੀ ਸ਼ਰਧਾਲੂ ਮੌਜੂਦ ਨੇ। ਅੱਜ ਨਤਮਸਤਕ ਹੋਣ ਪਹੁੰਚੇ ਹੋ, ਕਹਿ ਸਕਦੇ ਹਾਂ ਕਿ ਦਰਸ਼ਨ ਦੀਦਾਰੇ ਕਰਕੇ ਮਨ ਨੂੰ ਸਕੂਨ ਅਤੇ ਸ਼ਾਂਤੀ ਵੀ ਮਿਲੀ ਹੋਏਗੀ। ਅੱਜ ਦੇ ਮੁਕੱਦਸ ਦਿਨ ਮੌਕੇ ਕਿਸ ਤਰ੍ਹਾਂ ਦਾ ਮਨ ਨੂੰ ਵਿਚਾਰ ਹੈ?
ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਅੱਜ ਦੇ ਦਿਨ ਦਾ ਇੱਕ ਤਾਂ ਇਤਿਹਾਸ ਪਹਿਲਾਂ ਕਣਕ ਦੀ ਵਾਢੀ ਦੇ ਨਾਲ ਜੁੜਿਆ ਹੋਇਆ ਹੈ। ਕਿਸਾਨ ਵੀ ਖੁਸ਼ ਹੁੰਦਾ ਹੈ, ਸ਼ਾਹੂਕਾਰ ਵੀ ਖੁਸ਼ ਹੁੰਦਾ ਹੈ, ਕਿਉਂਕਿ ਉਹਨੂੰ 6 ਮਹੀਨੇ ਦੀ ਜਿਹੜੀ ਫਸਲ ਦੇ ਅੱਜ ਕੀਮਤ ਮਿਲਣੀ ਹੁੰਦੀ ਹੈ। ਤੇ ਦੂਜਾ ਜਿਹੜਾ ਹੈਗਾ ਵਾ khalsa sajna diwas. ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਦੇ ਸਥਾਨ ਤੇ ਕੇਸਗੜ੍ਹ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ 80,000 ਦੇ ਪੰਡਾਲ ਵਿੱਚ ਕਿਹਾ ਸੀ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਦੂਜੀ ਵਾਰ ਫਿਰ ਕਿਹਾ, ਹੈ ਕੋਈ ਗੁਰੂ ਦਾ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਕੋਈ ਨਹੀਂ ਉੱਠਿਆ। ਤੀਜੀ ਵਾਰ ਫਿਰ ਗਰਜਵੀਂ ਆਵਾਜ਼ ਵਿੱਚ ਉਹਨਾਂ ਕਿਹਾ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਤਾਂ ਸਭ ਤੋਂ ਪਹਿਲਾਂ ਦਇਆ ਰਾਮ ਜੀ ਉੱਠੇ, ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣਾ ਸੀਸ ਭੇਟ ਕਰ ਦਿੱਤਾ। ਗੁਰੂ ਸਾਹਿਬ ਉਹਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ। ਸੰਗਤ ਸਾਰੀ ਡਰ ਗਈ, ਪਤਾ ਨਹੀਂ ਕੀ ਹੋ ਰਿਹਾ। ਫਿਰ ਕਿਹਾ, ਮੈਨੂੰ ਇੱਕ ਸਿਰ ਦੀ ਹੋਰ ਲੋੜ ਹੈ। ਦੂਜੀ ਵਾਰ ਫਿਰ ਧਰਮਰਾਜ ਜੀ ਉੱਠੇ, ਉਹਨਾਂ ਨੇ ਆਪਣਾ ਸੀਸ ਭੇਟ ਕੀਤਾ। ਉਸ ਤੋਂ ਬਾਅਦ ਫਿਰ ਹਿੰਮਤ ਰਾਏ ਜੀ, ਉਸ ਤੋਂ ਬਾਅਦ ਮੋਹਕਮ ਚੰਦ ਜੀ, ਉਸ ਤੋਂ ਬਾਅਦ ਸਾਹਿਬ ਚੰਦ ਜੀ। ਪੰਜਾਂ ਨੇ ਵਾਰੀ-ਵਾਰੀ ਗੁਰੂ ਸਾਹਿਬ ਨੂੰ ਆਪਣਾ ਸੀਸ ਭੇਟ ਕੀਤਾ। ਗੁਰੂ ਸਾਹਿਬ ਨੇ ਪੰਜਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਕਕਾਰ ਦੇ ਧਾਰਨੀ ਕਰਕੇ, ਕੰਘਾ, ਕੜਾ, ਕਛਹਿਰਾ, ਕਿਰਪਾਨ ਤੇ ਕੇਸ ਦੇ ਧਾਰਨੀ ਕਰਾ ਕੇ ਤੇ ਉਹਨਾਂ ਨੂੰ ਖੰਡੇ ਦੀ ਪੋਹਲ ਛਕਾ ਕੇ ਸਿੰਘ ਸਜਾਇਆ, ਪੰਜ ਪਿਆਰੇ ਸਜਾਇਆ ਤੇ ਫਿਰ ਆਪ ਵੀ ਉਹਨਾਂ ਕੋਲੋਂ ਖੰਡੇ ਦੀ ਪੋਹਲ ਲੈ ਕੇ ਸਿੰਘ ਸਜ ਗਏ। ਪਹਿਲਾਂ ਗੁਰੂ ਜੀ ਦਾ ਨਾਮ ਗੋਬਿੰਦ ਰਾਏ ਸੀ, ਗੋਬਿੰਦ ਸਿੰਘ ਹੋ ਗਿਆ। ਇਸ ਲਈ ਜਿਹੜੇ ਜੋ ਵੀ ਧਰਮ ਰਾਏ ਸੀ ਤੇ ਮੋਹਕਮ ਚੰਦ ਸੀ, ਉਹਨਾਂ ਦੇ ਨਾਂ ਨਾਲ ਸਿੰਘ ਲੱਗ ਗਿਆ ਤੇ ਇਸਤਰੀ ਸੀ, ਉਹਨਾਂ ਦੇ ਨਾਂ ਨਾਲ ਕੌਰ ਲੱਗ ਗਿਆ। ਸਿੰਘ ਅਤੇ ਕੌਰ ਦੀ ਉਪਾਧੀ ਅੱਜ ਦੇ ਦਿਨ ਜਿਹੜੀ ਹੈਗੀ ਆ khalsa sajna diwas ਦੇ ਮਿਲੀ ਹੈ। ਦੁਖੀਆਂ ਦੇ ਦੁੱਖ ਮਿਟਾਵਣ ਲਈ ਮੈਂ ਨਵੀਂ ਦੁਨੀਆ ਵਸਾਈ ਏ, ਜ਼ਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਵਾਂ ਪ੍ਰਗਟਾਇਆ ਏ, ਮੈਂ ਗਿੱਦੜੋਂ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਜ ਦੜਾਇਆ ਏ, ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ, ਮੈਂ ਪਿਤਾ ਸ਼ਹੀਦ ਕਰਾਇਆ ਏ ਲੋਕਾਂ ਦੇ ਪਿਤਾ ਬਚਾਵਣ ਲਈ, ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਵਣ ਲਈ।
ਜੀ ਨਤੀਸ਼।
ਮੈਂ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ, ਫਿਰ ਯਾਦ ਉਹਨਾਂ ਨੂੰ ਕਰਾਇਆ ਏ, ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ। ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਗੁਰਜੋਤ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਰਧਾਲੂਆਂ ਦੇ ਚਿਹਰਿਆਂ ਤੇ ਇੱਕ ਵਿਲੱਖਣ ਜੋ ਖੁਸ਼ੀ ਹੈ ਅੱਜ ਦੇ ਮੌਕੇ ਝਲਕਦੀ ਹੋਈ ਵਿਖਾਈ ਦਿੰਦੀ ਹੈ ਔਰ ਉਹਨਾਂ ਕਿਹਾ ਕਿ ਇਸ ਦਿਨ ਜੋ ਗੁਰੂ ਸਾਹਿਬ ਦੇ ਵੱਲੋਂ ਪੰਥ ਸਜਾਇਆ ਗਿਆ ਸੀ ਤਾਂ ਅੱਜ ਸਿੱਖ ਜਗਤ ਨੂੰ ਪੂਰਾ ਇਸ ਤੇ ਮਾਣ ਵੀ ਹੈ।
ਜੀ
ਔਰ ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਵਿਖੇ ਜੇ ਗੱਲ ਕਰੀਏ ਤਾਂ ਪਵਿੱਤਰ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਨ ਪਹੁੰਚ ਰਹੀਆਂ ਨੇ, ਨਤਮਸਤਕ ਹੋਣ ਪਹੁੰਚ ਰਹੀਆਂ ਨੇ ਔਰ ਹਰ ਇੱਕ ਦੇ ਜ਼ਿਹਨ ਵਿੱਚ ਇਹੀ ਹੈ ਕਿ ਅਸੀਂ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਆਪਣੇ ਜੋ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਜੋ ਹੈ ਅਰਦਾਸ ਕਰ ਸਕੀਏ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਨਿਤੀਸ਼ ਤਮਾਮ ਤਸਵੀਰਾਂ ਦਿਖਾਉਣ ਦੇ ਲਈ ਤੇ ਗੱਲਬਾਤ ਦੇ ਲਈ। ਤਾਂ ਬਿਲਕੁਲ ਇਤਿਹਾਸ ਜਿਹੜਾ ਹੈ ਇੱਥੇ ਪਹੁੰਚੀ ਸੰਗਤ ਦੇ ਵੱਲੋਂ ਪੂਰੇ ਵਿਸਥਾਰ ਦੇ ਨਾਲ ਦੱਸਿਆ ਗਿਆ ਹੈ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ ਔਰ ਨਾਲ ਹੀ ਅੱਜ ਵੱਡਾ ਦਿਨ ਕਿਸਾਨਾਂ ਦੇ ਲਈ ਵੀ ਹੈ। ਤਾਂ ਇੱਕ ਹੋਰ ਖਾਸ ਦਿਨ ਹੈ ਅੱਜ, ਤਾਂ ਪੀਐਮ ਮੋਦੀ ਨੇ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਦੇ ਸ਼ਹੀਦਾਂ ਨੂੰ ਅੱਜ ਯਾਦ ਕੀਤਾ ਹੈ। ਤਾਂ ਖੂਨੀ ਸਾਕੇ ਦੇ ਵੀਰ ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕੀਤਾ ਗਿਆ ਹੈ। ਪੀਐਮ ਮੋਦੀ ਨੇ ਦੱਸਦੇ ਕਿ ਆਪਣੇ ਐਕਸ ਅਕਾਊਂਟ ਤੇ ਸ਼ੇਅਰ ਕੀਤੀ ਹੈ ਵੀਡੀਓ। ਤਾਂ ਜਲਿਆਂਵਾਲਾ ਬਾਗ ਦੀ ਮਿੱਟੀ ਨੂੰ ਮੇਰਾ ਪ੍ਰਣਾਮ, ਪੀਐਮ ਮੋਦੀ ਇਹ ਕਹਿ ਰਹੇ ਨੇ।
की वो सत्य गाथा, चीर गाथा बन
ਉਹਨਾਂ ਕਿਹਾ ਕਿ ਮੇਰੀ ਖੁਸ਼ਕਿਸਮਤੀ, ਮੈਨੂੰ ਕਈ ਵਾਰ ਜਲਿਆਂਵਾਲਾ ਬਾਗ ਆਉਣ ਦਾ ਮੌਕਾ ਮਿਲਿਆ ਹੈ।
अमानवीयता की सारी हदें पार कर
ਸੋ ਦੱਸ ਦਈਏ ਕਿ ਇੱਥੇ ਨਿਹੱਥੇ ਭਾਰਤੀਆਂ ਤੇ ਜਨਰਲ ਡਾਇਰ ਦੇ ਹੁਕਮ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਸੀ ਔਰ ਸ਼ਹੀਦ ਹੋਏ ਸਨ ਬੇਹੱਦ ਹੀ ਨਿਰਦੋਸ਼ ਲੋਕ।
मासूम बालक बालिकाएं, वो बहनें, वो भाई, जिनके सपने आज भी जलियांवाला बाग की दीवारों में अंकित गोलियों के निशाने में थे।
ਜਿਸ ਤੋਂ ਬਾਅਦ ਉਹਨਾਂ ਨੇ ਟਵੀਟ ਕੀਤਾ ਹੈ ਔਰ ਉਹਨਾਂ ਨੇ ਲਿਖਿਆ ਹੈ, ਜਲਿਆਂਵਾਲਾ ਬਾਗ ਕਤਲੇਆਮ ਦੇ ਸਾਰੇ ਵੀਰ ਸ਼ਹੀਦਾਂ ਨੂੰ ਦੇਸ਼ ਭਰ ਦੇ ਮੇਰੇ ਪਰਿਵਾਰ ਵਾਲਿਆਂ ਵੱਲੋਂ ਕੋਟ-ਕੋਟ ਪ੍ਰਣਾਮ।
जलियांवाला बाग वो स्थान है जिसने सरदार उधम सिंह, सरदार भगत सिंह जैसे अनगिनत क्रांतिवीरों को हिंदुस्तान की आजादी के लिए मर मिटने का हौसला दिया। ये मेरा सौभाग्य रहा है कि मुझे कई बार जलियांवाला बाग की इस पवित्र धरती पर आने का, यहाँ की पवित्र मिट्टी को माथे पर लगाने का सौभाग्य मिला है। जलियांवाला बाग की पवित्र मिट्टी को मेरा अनेक अनेक प्रणाम।
13 अप्रैल 1919 के वो 10 मिनट हमारी आजादी की लड़ाई की वो सत्य गाथा, चीर गाथा बन गए। अमानवीयता की सारी हदें पार कर दी गई। वो मासूम बालक बालिकाएं, वो बहनें, वो भाई।